ਆ ਓਏ। ਚੱਲ ਨਾਲੇ ਖੇਤ ਵਾਲਿਆਂ ਦੀ ਕਰਤੂਤ ਪਤਾ ਲੱਗੂ।
ਵੀਰੇ ਆ ਜਾ। ਮੈਂ ਵੀ ਕਬੂਤਰਬਾਜ਼ੀ ਆ, ਮੈਂ ਦੋਸਤੀ ਆ ਤੂੰ।
ਠੀਕ, ਠੀਕ, ਠੀਕ ਆ।
ਮੈਂ ਤੈਨੂੰ ਕਾਲ ਕਰਨੀ ਸੀ, ਆ ਜਾ ਵੀਰੇ।
ਨਹੀਂ, ਬਹੁਤ ਵਧੀਆ ਯਾਰ ਪੁੰਨ ਦਾ ਕੰਮ ਕਰਿਆ ਬਾਈ, ਸਾਨੂੰ ਯਾਰ ਦੇਖ ਕੇ ਬਹੁਤ ਖੁਸ਼ੀ ਹੋਈ।
ਲੱਭ ਕੇ ਲਿਆ ਕੇ ਪੂਰਾ ਜਲ ਚੁੱਕਾ, ਡਿੱਗ ਪਿਆ ਦਰਖਤ।
ਬਣਾ।
ਆ ਜਾ ਉਤਰਿਆ, 2 ਮਿੰਟ ਗੱਡੀ ਬੈਕ ਕਰ ਲੈ ਇੱਥੇ।
ਆ ਹੋਰ ਲੈ ਲਓ ਯਾਰ।
ਕਿੱਥੇ ਜਜਬਾਜੀ ਤੇ?
ਆਹ ਦੇਖ ਲਓ ਬਾਈ ਲੋਕਾਂ ਦੇ ਹਾਲ ਤੇ ਅੱਗ ਲਾਉਣੀ ਹੁੰਦੀ ਆ ਮੇਰਾ ਭਰਾ ਯਾਰ, ਐਂ ਤਾਂ ਦੇਖ ਲਿਆ ਕਰੋ, ਆਹ ਰੋਡ ਤੇ ਆ ਗਿਆ ਦਰਖਤ, ਕਿਸੇ ਦਾ ਵੀ ਨੁਕਸਾਨ ਕਰ ਸਕਦਾ। ਆ ਬਾਈ ਸੀਗਾ ਵਿਚਾਰਾ, ਵਾਹਣ ਚੋਂ ਬੋਤਲਾਂ ਭਰ ਭਰ ਕੇ ਪਾਣੀ ਦੇ ਉੱਤੇ ਪਾਈ ਜਾਂਦਾ, ਕਿਉਂਕਿ ਖੇਤ 'ਚ ਇਹਦੇ ਕੋਲ ਕੋਈ ਦੂਰ ਆ, ਸਾਧਨ ਤਾਂ ਕੋਈ ਹੋਰ ਹੈ ਨਹੀਂ। ਤੇ ਆਹ ਦੇਖੋ ਯਾਰ, ਲੈ ਅੱਗ ਲੱਗੀ ਪਈ ਆ।
ਇੱਕ ਮਿੰਟ ਵੀਰੇ, ਕਰ ਮਾੜੀ ਜਿਹੀ। ਕਿਸੇ ਦੇ ਉੱਤੇ ਗੱਡੀ ਤੇ ਡਿੱਗ ਪੈਣਾ।
ਆਹ ਦੇਖ ਲਓ ਬਾਈ ਤੁਸੀਂ ਹਾਲ। ਤੇ ਅੱਗੇ ਯਾਰ ਸਹੁੰ ਲੱਗੇ, ਹੁਣ ਜਦੋਂ ਦੇਖਦੇ ਆ ਨਾ, ਅੱਗੇ ਕਹਿੰਦੇ ਨੇ ਜਦੋਂ ਗੜੇ ਪੈਂਦੇ ਜਾਂ ਕੁਛ ਹੋਰ ਵੀ ਪ੍ਰਮਾਤਮਾ ਕਿਸਾਨ ਦੀ ਮਿਹਰ ਕਰੀਂ। ਹੁਣ ਯਾਰ ਸਹੁੰ ਲੱਗੇ ਜਦੋਂ ਇਹੋ ਜਿਹਾ ਕੰਮ ਦੇਖਦੇ ਆ ਨਾ, ਜਮਾਂ ਕਹਿਣ ਨੂੰ ਜੀ ਨਹੀਂ ਕਰਦਾ। ਅਸੀਂ ਅੱਜ ਬਾਜੀ ਤੋਂ ਆਉਂਦੇ ਸੀ ਕਲੇਰਾਂ ਤੋਂ, ਤੇ ਆਹ ਹਾਲ ਦੇਖ ਕੇ ਨਾ, ਉਹ ਬਾਈ ਆ, ਉਹਨੂੰ ਦੇਖ ਕੇ ਅਸੀਂ ਰੁਕੇ ਆ। ਉਹ ਲੈ ਵਿਚਾਰਾ ਪਤਾ ਨਹੀਂ ਕਿੱਥੋਂ ਬੋਤਲਾਂ ਲੱਭ ਕੇ ਲੈ ਕੇ ਆਇਆ, ਪਾਣੀ ਪਾਈ ਜਾਂਦਾ ਵੀ ਬਾਈ ਯਾਰ ਚੱਲ ਦਰਖਤ ਬਚੇ, ਹਰਾ ਭਰਾ ਦਰਖਤ ਆ ਲੈ ਯਾਰ, ਲੈ।
ਜਲ ਗਿਆ ਵੀਰੇ ਸਾਰਾ, ਇਹਨੇ ਮੱਚ ਗਿਆ ਤੇ ਉੱਤੇ ਡਿੱਗਣ ਵਾਲਾ ਏ।
ਜਮਾਂ ਮੱਚ ਗਿਆ, ਡਿੱਗੂਗਾ।
ਇਹ ਮੈਂ ਤਾਂ ਜਾ ਰਿਹਾ ਸੀ ਇੱਧਰ ਤੇ।
ਯਾਰ ਬਾਈ ਤੁਸੀਂ ਯਾਰ ਕੀ ਕਰੀ ਜਾਂਦੇ ਹੋ ਯਾਰ? ਚੱਲ ਪਰਾਲੀ ਨੂੰ ਅੱਗ ਲਾਉਣਾ ਆਪਣੀ ਮਜਬੂਰੀ ਆ, ਮੰਨ ਲੈਂਦੇ ਆ ਯਾਰ, ਇਹਨੂੰ ਤਾਂ ਅੱਗ ਲਾਉਣਾ ਕੋਈ ਆਪਣੀ ਮਜਬੂਰੀ ਨਹੀਂ, ਛੋਟਾ ਛੋਟਾ ਰਹਿ ਜਾਂਦਾ ਇਹ ਕਰਚੇ ਆਪਣੇ, ਕੋਈ ਵੱਡੀ ਗੱਲ ਨਹੀਂ। ਬਾਕੀ ਜੇ ਲਾਉਣੀ ਵੀ ਆ ਯਾਰ, ਚਾਰ ਹਲ ਨਹੀਂ ਮਾਰ ਸਕਦੇ ਦਰਖਤਾਂ ਦੇ ਨਾਲ ਨਾਲ?
ਸਾਰਾ ਦਰਖਤ ਜਲ ਗਿਆ ਵੀਰੇ, ਮੱਚ ਗਿਆ।
ਬਾਈ ਕਿੰਨਾ ਕੁ ਚਿਰ ਇਹ ਕੰਮ ਚੱਲੂਗਾ? ਇੱਕ ਤਾਂ ਮੋਟਰਾਂ ਦੇ ਊਂ ਨੀ ਖੇਤਾਂ 'ਚ ਦਰਖਤ ਛੱਡੇ, ਜੇ ਸਰਕਾਰੀ ਦਰਖਤ ਹੈਗੇ ਵੀ ਆ, ਉਹ ਆਪਾਂ ਊਂ ਨਹੀਂ ਛੱਡਦੇ, ਉਹ ਆਪਾਂ ਬਹਾਨੇ ਨਾਲ ਮਚਾ ਦਿੰਦੇ ਆ ਵੀ ਊਂ ਤਾਂ ਸਰਕਾਰ ਉਹ ਕਰਦੀ ਆ, ਆਪਾਂ ਬਹਾਨੇ ਨਾਲ ਮਚਾ ਕੇ ਖਤਮ ਕਰ ਦੋ। ਯਾਰ ਮੈਨੂੰ ਸਹੁੰ ਲੱਗੇ ਬਾਈ, ਬਹੁਤ ਦੁੱਖ ਹੋਇਆ ਯਾਰ ਆਹ ਚੀਜ਼ ਦਾ। ਲੈ ਆਹ ਹਰਾ ਭਰਾ ਦਰਖਤ ਆ, ਉਹ ਬਾਈ ਦੇਖ ਲਓ ਕਿੰਨੀ ਮਿਹਨਤ ਕਰੀ ਜਾਂਦਾ। ਫਿੱਟੇ ਮੂੰਹ ਆ ਯਾਰ ਦੁਨੀਆਦਾਰੀ ਦੇ ਬਾਈ ਯਾਰ, ਆਹ ਤਾਂ ਸੋਹਣੀਆਂ ਗੱਲਾਂ ਨਹੀਂ ਹੈਗੀਆਂ ਆਪਣੀਆਂ ਬਾਈ, ਇਹ ਭਰਾਂਗੇ ਲੇਖਾ ਇੱਥੇ ਹੀ ਦੇਣਾ ਪੈਣਾ, ਜਿੱਥੇ ਮਰਜ਼ੀ ਭੱਜ ਲਓ, ਹਨਾ। ਇੱਕ ਰੁੱਖ ਸੌ ਸੁੱਖ ਸਿਆਣਿਆਂ ਨੇ ਕਿਹਾ, ਓਨੇ ਕੁ ਦਰਖਤ ਤਾਂ ਛੱਡ ਲਓ ਜਿਹੜੇ ਤੁਹਾਡੇ ਤੇ ਪੈਣੇ ਆ, ਤੁਸੀਂ ਤਾਂ ਉਹ ਵੀ ਫੂਕੀ ਜਾਂਦੇ ਹੋ ਯਾਰ। ਲੈ ਆਹ ਬਾਈ ਦੇਖ ਲਓ ਤੁਸੀਂ ਆਪ ਹੀ, ਕਿਹੜਾ ਕਰਦਾ ਬਾਈ ਅੱਜ ਕੱਲ੍ਹ ਇਹ ਕੰਮ? ਇਹ ਸਾਡਾ ਕਬੂਤਰਬਾਜ਼ ਭਰਾ ਹੀ ਆ, ਬਾਈ ਦੇ ਕਬੂਤਰ ਹੀ ਰੱਖੇ ਵੇ ਇਹਦੇ ਵੀ। ਤੇ ਜਦੋਂ ਅਸੀਂ ਗੱਲਬਾਤ ਕੀਤੀ ਤੇ ਬਾਹਲਾ ਬੁਰਾ ਹਾਲ ਆ ਯਾਰ ਬਾਈ, ਚਾਰੇ ਪਾਸੇ ਦੇਖ ਲਓ ਤੁਸੀਂ ਯਾਰ। ਲੈ ਉਹ ਇੱਕ ਉਹ ਦਰਖਤ ਫੂਕਿਆ ਪਿਆ, ਜੇ ਤੁਹਾਨੂੰ ਦਿਖਾ ਦਈਏ, ਆਹ ਪਿਆ ਲੈ। ਯਾਰ ਬਾਈ ਹੁੰਦਾ ਯਾਰ, ਇਹ ਕੰਮ ਨਾ ਕਰੋ ਭਰਾ ਆਪਣੇ, ਜੇ ਕੋਈ ਕਰਨਾ ਵੀ ਆ। ਆਪਣਾ ਕਿਹੜਾ ਪਿੰਡ ਆ ਬਾਈ?
ਪਿੰਡ ਤਲਵੰਡੀ ਵੀਰੇ ਮੇਰਾ।
ਆਹ ਬਾਈ ਦਾ ਪਿੰਡ ਤਲਵੰਡੀ ਆ।
ਪਾਲ ਤਲਵੰਡੀ ਆ ਵੀਰੇ।
ਪਾਲ ਤਲਵੰਡੀ। ਇਹ ਵਿਚਾਰਾ ਪਾਈ ਜਾਂਦਾ ਸੀ, ਇਹਨੂੰ ਕੀ ਲੋੜ ਸੀ? ਗੱਲ ਕਰ ਦਿਲੋਂ, ਜਿਹੜੀ ਦਿਲ ਦੇ ਵਿੱਚ ਹੁੰਦੀ ਆ ਨਾ ਚਿਣਗ ਵੀ ਆਪਾਂ ਚੰਗਾ ਕੰਮ ਕਰਨਾ, ਉਹ ਬੰਦੇ ਤੋਂ ਰਿਹਾ ਨਹੀਂ ਜਾਂਦਾ ਚੰਗਾ ਕਰੇ ਬਿਨਾਂ।
ਇੱਥੋਂ ਲੱਭਿਆ, ਇੱਥੋਂ ਲੱਭਿਆ, ਲਿਆ ਕੇ ਇਕੱਠੇ ਕਰਕੇ ਮੈਂ ਇੱਥੇ ਬੰਨ੍ਹ ਤੇ ਕੁਦਰਤੀ ਪਾਣੀ ਸੀ, ਆਪਾਂ ਅੱਗ ਬੁਝਾਈ ਆ, ਗੱਡੀ ਤੇ ਡਿੱਗ ਪੈਣਾ, ਦਰਖਤ ਡਿੱਗ ਰਿਹਾ।
ਲੈ ਦੇ ਲਓ ਆ ਯਾਰ ਬਾਈ, ਥੱਲੇ ਜਾਊਗਾ, ਥੋੜਾ ਜਿਹਾ ਰਹਿ ਗਿਆ। ਇਹ ਤੁਸੀਂ ਲਾ ਲਓ ਸਾਹਿਬ, ਚੱਲ ਡਿੱਗੂ ਦਾ ਡਿੱਗੂ ਦਰਖਤ, ਕਿੰਨਾ ਸੋਹਣਾ ਦਰਖਤ ਖਤਮ ਹੋ ਗਿਆ ਯਾਰ, ਗੱਲ ਤਾਂ ਇਹ ਆ ਹਨਾ। ਬਹੁਤ ਮਾੜੀ ਗੱਲ ਆ ਬਾਈ ਯਾਰ, ਵੀਰ ਬਣ ਕੇ ਇੰਨਾ ਕਿ ਯਾਰ ਹੁਣ ਤਾਂ ਚੱਲ ਸਾਰਿਆਂ ਨੇ ਤਕਰੀਬਨ ਲਾ ਹੀ ਦਿੱਤੀ, ਹੁਣ ਤਾਂ ਕੋਈ ਟਾਵਾਂ ਰਹਿ ਗਿਆ ਹੋਊ। ਗਾਹਾਂ ਨੂੰ ਬਾਈ ਧਿਆਨ ਰੱਖੋ, ਬਾਈ ਬਣ ਕੇ ਹਲ ਫੇਰ ਦਿਆ ਕਰੋ ਦਰਖਤਾਂ ਦੇ ਨਾਲ ਨਾਲ। ਆਹ ਦੇਖੋ ਕਿੰਨਾ ਸੋਹਣਾ ਦਰਖਤ ਫੂਕਤਾ, ਬਹੁਤ ਦਰਖਤ ਫੂਕਤੇ। ਇੱਕ ਲਾਉਣੇ ਦਾ ਕੀ ਆ, ਆਪਾਂ ਫੂਕਦੇ ਜਾਂਦੇ ਆ।
ਪੂਰੀ ਕਿੱਡੀ ਵੱਡੀ ਦੇਖੋ, ਸਾਰੀ ਫੂਕੀ ਪਈ, ਉਹ ਦੇਖੋ ਲੈ।
ਇਹ ਆਪਣੇ ਮਨ ਦਾ ਵਹਿਮ ਹੈ ਵੀ ਦਰਖਤ ਕਰਕੇ ਆਪਣੀ ਫਸਲ ਮਰ ਜਾਂਦੀ ਆ। ਰੱਬ ਵੀ ਤਾਂ ਮਾਰ ਹੀ ਦਿੰਦਾ, ਫੇਰ ਕੀ ਕਰ ਲੈਂਦੇ ਆਪਾਂ? ਫੇਰ ਆਪਣੇ ਕੋਲ ਕੋਈ ਹੱਲ ਨਹੀਂ।
ਬਾਈ ਬਣ ਕੇ ਯਾਰ ਇੰਨਾ ਕੁ ਤਾਂ ਤੁਸੀਂ ਧਿਆਨ ਦੇ ਲਿਆ ਕਰੋ, ਹਲ ਤਾਂ ਫੇਰ ਹੀ ਸਕਦੇ ਆ ਜਦੋਂ ਗੁਰੂ ਮਹਾਰਾਜ ਨੇ ਆਪਾਂ ਨੂੰ ਟਰੈਕਟਰ ਦਿੱਤਾ, ਸਾਧਨ ਦਿੱਤੇ ਆ, ਉਹ ਤਾਂ ਆਪਾਂ ਕਰ ਹੀ ਸਕਦੇ ਆ। ਚੱਲ ਠੀਕ ਆ ਬਾਈ, ਮਿਲਦੇ ਆ। ਬਹੁਤ ਧੰਨਵਾਦ ਆ ਵੀਰੇ ਤੇਰਾ, ਦੇਖ ਕੇ ਸਾਨੂੰ ਯਾਰ ਸਹੁੰ ਲੱਗੇ ਰੂਹ ਨੂੰ ਸ਼ਾਂਤੀ ਮਿਲੀ ਆ ਵੀ ਯਾਰ ਤੂੰ ਸਿੱਧਾ ਕੰਮ ਕਰਿਆ ਕੋਈ।
ਗੱਗੇ ਵੀਰੇ।